ਸੇਗਣਾ ਕਿ ਕਿਥੋਂ ਦੇ ਰਹਿਣ ਵਾਲੇ ਹੋ ਸ਼ਹਿਰਪੁਰ ਕੋਰੀ ਰਾ ਇੱਥੇ ਜਿਨੀ ਗ੍ਰੇਸ਼ਨ ਦੇ ਦਫ਼ਤਰ ਬਾਹਰ ਇੱਕ ਹੰਗਾਮਾ ਹੋ ਰਿਹਾ ਹੈ ਕੀ ਗੱਲਬਾਤ ਹੋਈ ਗੱਲਬਾਤ ਦੀ ਇੱਦਾਂ ਹੀ ਪੈਸੇ ਲਾ ਕੇ ਨੜ ਗਈ ਮੈਡਮ ਨਾ ਫੋਨ ਦੋ ਤਿੰਨ ਹੋ ਗਏ ਫੋਨ ਦਿਨ ਸੋਚੋ ਫੋਨਦਾ ਪਏ ਦੋ ਤਿੰਨ ਦਿਨ ਹੋ ਗਏ ਆ ਨਾ ਫੋਨ ਚੱਕਦੀ ਵੀ ਕੁੜੀ ਨੂੰ ਪੁੱਛਦੇ ਪਏ ਆ ਉਹਨੂੰ ਹੋਰ ਜੀ ਕੁਝ ਕਹਿ ਸਕਦੇ ਜਿੰਨੂੰ ਪੈਸੇ ਦਿੱਤੇ ਅਸੀਂ ਉਹਨੂੰ ਕਹਿਣਾ ਕੀ ਨਹੀਂ ਹੁਣ ਉਹਨੂੰ ਗੱਲ ਇੱਦਾਂ ਬਈ ਦੇਖੋ ਅਭੀ ਯਾਂ ਵੀ ਸਾਰੇ ਫਸੇ ਸਾਰਿਆਂ ਦੇ ਪੈਸੇ ਫਸੇ ਹੋ ਹੁਣ ਦਰਾਖਤ ਨਾਲ ਪੈਸੇ ਲੱਗੇ ਨਹੀਂ ਤੋੜ-ਤੋੜ ਦੇਣੇ ਆ ਅਸੀਂ ਤਾਂ ਮੈਨੂੰ ਫਾੜਨਾ ਚਾਹੁੰਦੇ ਅਰੇ ਉੱਤੇ ਕਾਰਵਾਰੀ ਪੂਰੀ ਪੱਕੀ ਕਰਨੀ ਚਾਹੁੰਦੇ ਕਿੰਨੇ ਪੈਸੇ ਸੀ ਤੁਹਾਡੇ ਮੇਰਾ 30 ਹਜ਼ਾਰ ਸੀਗਾ ਠੀਕ ਆ ਕੋਈ ਜਿਹੜਾ 5 ਲੱਖ ਸੀਗਾ 5000 ਰੁਪਏ 5000 ਰੁਪਏ ਜਦੋਂ ਮਗਰ ਸੀਗੇ ਸਾਰਿਆਂ ਦੇ ਸੀਗੇ ਕੋਈ 10000 ਰੁਪਏ 30 ਲੱਖ ਕੋ ਭਾਈ ਕਿੰਨੇ ਸੀ ਤੁਹਾਡੇ 80 ਹਜ਼ਾਰ ਸੀਗਾ ਭਾਈ ਦਾ ਭਾਈ ਹੁਣੀ ਇੱਥੇ ਸੀਗਾ ਭਾਈ ਦਾ 50000 ਰੁਪਏ ਸੀਗਾ ਸਾਰਿਆਂ ਦੇ ਪੈਸੇ ਡੁੱਬੇ ਆ ਹੁਣ ਫੋਨ ਤਾਂ ਖੋਲਦਾ ਆ ਯਾ ਹੁਣ ਕੀ ਕਰ ਸਕਦੇ ਇਹਨੂੰ ਵੀ ਕੀ ਕਰ ਕੁੜੀ ਨੂੰ ਵੀ ਕੀ ਕਰ ਇਹਨੂੰ ਇਹਦੇ ਉੱਤੇ ਮੁੰਡੇ ਰੱਖੇ ਨੇ ਬੰਦੂਕ ਚਲਾ ਲਈ ਨਹੀ ਕਦੋਂ ਕੰਮ ਲਵਾਇਆ ਸੀ ਭਾਈ ਮੇਰੇ ਤਾਂ ਕੋਟੋ 2 ਮਹੀਨਾ ਹੋ ਗਿਆ ਪਹਿਲਾ ਮਹੀਨਾ ਕਹਿੰਦੇ ਅੱਜ ਤੋਂ ਕੰਮ ਕਰ ਭੰਜਣਾ ਕੱਲੂ ਭੰਜਣਾ ਬਣੇ ਨਹੀਂ ਸਕਦਾ ਕੰਮ ਨਾ ਤੇ ਤਾ ਵੀ ਕਰਤਾ ਬੀਜੇ ਵੀ ਕਰਤਾ ਨਾ ਹੋਟਲ ਦਾ ਨੰਬਰ ਦਿੱਤਾ ਕੁਛ ਨਹੀਂ ਹੋਟਲ ਦਾ ਨੰਬਰ ਕੋਈ ਦਿੱਤਾ ਹੈਗਾ ਨਾ ਵੀ ਪ੍ਰੂਫ ਦਿੱਤਾ ਨਾ ਵੀ ਇਹਨਾਂ ਨੂੰ ਅਸੀਂ ਪੁੱਛਦੇ ਨੇ ਐਵੇਂ ਜੀ ਪਾਸਵਰਡ ਵੀ ਦੇ ਦਿੱਤਾ ਹੁਣ ਫੋਨ ਬੰਦ ਕਰਕੇ ਦੋ ਫੋਨ ਦੋੜ ਚੁੱਕੇ ਨੇ ਤਿੰਨ ਚਾਰ ਦਿਨ ਹੋ ਗਏ ਫੋਨ ਸੋਚੋ ਹੁੰਦਾ ਪਿਆ ਤੇ ਅੱਜ ਦਫ਼ਤਰ ਬਾਹਰ ਦਫ਼ਤਰ ਖੁੱਲਿਆ ਸੀ ਜਦੋਂ ਤੁਸੀਂ ਆਏ ਸੀ ਦਫ਼ਤਰ ਖੁੱਲਿਆ ਜੀ ਇਹਦੀ ਦਫ਼ਤਰ ਕੁੜੀਆਂ ਹੈ ਨਹੀਂ ਗੀਆਂ ਸਾਰਾ ਕੋਈ ਵੀ ਨਹੀਂ ਸੀਗਾ ਅਸੀਂ ਇਹਨਾਂ ਨੂੰ ਫੋਨ ਕੀਤਾ ਜੀ ਕਹਿੰਦੇ ਮਿੰਨੀ ਫੈਕਟਰੀ ਆ ਹੁਣ ਮਿੰਨੀ ਫੈਕਟਰੀ ਚਾਰ ਬੰਦੇ ਬਚ ਹੀ ਜਾਂਦੇ ਕੁੜੀਆਂ ਚਲੀਆਂ ਚਲੋ ਇਕੱਠੇ ਹੁੰਦਾ ਗਰੁੱਪ ਹੁੰਦਾ ਮਿਨੀ ਫੈਕਟਰੀ ਜਾਂਦੇ ਕੋਈ ਗੱਲ ਹੁੰਦੀ ਹੁਣ ਇੱਥੇ ਗੱਲ ਕਿਹਨੇ ਕਰਨੀ ਆ ਕਿਸੇ ਨੇ ਵੀ ਨਹੀਂ ਕਰਨੀ ਹੁਣ ਮਿਨੀ ਫੈਕਟਰੀ ਚਾਰ ਗਏ ਸਾਨੂੰ ਵੀ ਪਤਾ ਕਿਹੜੀ ਗੱਲ ਹੋਈ ਕਿਹੜੀ ਗੱਲ ਹੁਣ ਗਰੁੱਪ ਇਕੱਠਾ ਆਉਂਗਾ ਫੇਰ ਤਾਂ ਗੱਲ ਵੀ ਮੰਦੀ ਫੇਰ ਤਾਂ ਮਤਲਬ ਚਲ ਤੈੱਕਾ ਹੀ ਹੋ ਜਾਂਦਾ ਬੰਦੇ ਦਾ ਹੁਣ ਤੁਸੀਂ ਕੰਪਲੇਂਟ ਕਿੱਥੇ ਕਰੀ ਕੰਪਲੇਟ ਭਾਜੀ ਕਰਨੀ ਮਿਨੀ ਫੈਕਟਰੀ ਜਾਣਾ ਅਸੀਂ ਸਾਰਿਆਂ ਨੇ ਉਥੇ ਕੰਪਲੇਟ ਕਰਨੀ ਬੈਣ ਤੇ ਸਿਰ ਜੋ ਕਿੱਥੇ ਵੀ ਭੱਜੀ ਹੈਗੀ ਆ ਹਾਂ ਵੀ ਮੀਡੀਆ ਚ ਪਤਾ ਲੱਗ ਜਾਵੇ ਇੱਕ ਵਾਰੀ ਜ਼ਰੂਰ ਨਿਕਲ ਜਾਵੇ ਮੈਡਮ ਦਾ ਹਾਂ ਵੀ ਕਿੱਥੇ ਵੀ ਹੈਗੀ ਆ ਫੋਲਦਰਾ ਕਦੇ ਨੁੜੇ ਪੈ ਲੱਗੇ ਉਹਨੂੰ ਅਸੀਂ ਆ ਮਾਤਾ ਦੀਆਂ ਬਣੀਆਂ ਬਾੜੀਆਂ ਵੇਚ ਕੇ ਮਾੜੇ ਗੈਣੇ ਰੱਖੀਆਂ ਵਿਆਜੂ ਪੈਸੇ ਬਾਪੂ ਮੇਰਾ ਰਹਿਤੇ ਹਨੀ ਮੈਂ ਭਾਈ ਕਿਹਨੂੰ ਕਹਣਾ ਅਸੀਂ ਕਿਹਨੂੰ ਕਹੀਏ ਅਜੀ ਤਾਂ ਇਹਨਾਂ ਨੂੰ ਆਣ ਕੇ ਕਹਿਣਾ ਹੁਣ ਤੁਸੀਂ ਕੀ ਮੰਗ ਕਰਦੇ ਭਾਈ ਮੰਗ ਇਹ ਸਾਡੇ ਸਾਰੇ ਜਿੰਨੇ ਵੀ ਪੈਸੇ ਡੁੱਬੇ ਸਾਰੇ ਦੇ ਪੈਸੇ ਵਾਪਸ ਮੁੜ ਜਾਣ ਸਾਰੇ ਜਿੰਨੇ ਵੀ 80000 50000 ਇਹ ਜਿੰਨਾ ਸਾਰਿਆਂ ਦੇ ਲੈ ਜਾ ਕੇ ਪੈ ਜੀ ਮਾਤਾ ਕੀ ਨਾਮ ਤੁਹਾਡਾ ਮੇਰਾ ਨਾਮ ਮੋਣੀ ਆ ਸੇਜੋ ਵਾਲ ਰਹਿਣ ਵਾਲਿਆ ਮੈਂ ਆਪਣੇ ਕਾਕੇ ਦਾ ਪਾਸਪੋਰਟ ਲਾਇਆ ਸੀ ਮੋਣੀ ਕੁਮਾਰ ਦਾ ਆ 6 ਮਹੀਨੇ ਪਹਿਲਾਂ ਉਹਨਾਂ ਨੇ ਸਾਨੂੰ ਕਿਹਾ ਸਰਬਜੀਤ ਹੈਗਾ ਉਹ ਏਜੰਟ ਸੀ ਉਹਨਾਂ ਨੇ ਫਾਰਮ ਦਵਾਏ ਕਿ ਇਹਨਾਂ ਨੂੰ ਪਾਸਪੋਰਟ ਦੇ ਦੋ ਤਰਮਨੀਆ ਦਾ ਲਵਾਇਆ ਪਹਿਲਾਂ ਉਹਨਾਂ ਨੇ ਬਾਈ ਹੈਂਡਸਾ ਤੋਂ ਕੈਸ਼ 1,80,000 ਰੁਪਇਆ ਲਿਆ ਬਾਅਦ ਵਿੱਚ ਦੀ ਕਹਿੰਦੀ ਤੁਹਾਡਾ ਆ ਗਿਆ ਪਾਸਪੋਰਟ ਸਭ ਕੁਝ ਤੁਹਾਡਾ ਰੈਡੀ ਹੋ ਗਿਆ ਤੁਸੀਂ ਜਮ੍ਹਾਂ ਕਰਾਓ ਤੇ ਅਸੀਂ ਫਿਰ 50,000 ਰੁਪਇਆ ਉਹਦੇ ਬੈਂਕ 'ਚ ਵਿੱਚ ਪਾਇਆ ਫੇਰ ਕਹਿੰਦੇ ਕਿ ਤੁਸੀਂ ਬਾਕੀ ਪੇਮੈਂਟ ਪਰਾਓ ਅਸੀਂ ਕਿ ਅਸੀਂ ਜਾਣ ਤੋਂ ਬਾਅਦ ਦੇਣੀ ਆ ਕਹਿੰਦੀ ਮੈਂ ਨਾਲ ਜਾਊਂਗੀ ਤੁਹਾਡੇ ਅਸੀਂ ਇਹ ਸੋਚਦੇ ਰਹੀ ਕਿ ਚਲ ਨਾਲ ਜਾਓਗੇ ਉੱਥੇ ਜਾ ਕੇ ਕੰਮ ਸੈੱਟ ਹੋ ਜਾਊਗਾ ਇਹਨੂੰ ਪੈਸੇ ਵਾਪਸ ਦੇ ਦੇਵਾਂਗੇ ਸਾਨੂੰ 4 ਦਿਨ ਹੋ ਗਏ ਆਜ ਆਜੋ ਕੱਲ ਆਜੋ ਅੱਜ ਆਜੋ ਅੱਜ ਸ਼ਵੀਰ ਦੇ ਅਸੀਂ 4 ਵਜੇ ਦੇ ਕੁੜੇ ਵਾਲੇ ਚੌਕ 'ਚ ਖੜੇ ਆਂ ਉਹ ਉੱਥੇ ਖੜੇ ਖੜੇ ਆਨ ਉਹਨੂੰ ਫੋਨ ਕੀਤਾ ਸਰ 15 ਮਿੰਟ ਬਾਅਦ ਤੇ ਆਨਲਾਈਨ ਹੋਈ ਸਾਨੂੰ ਮੈਸੇਜ ਕਰਤਾ ਕਿ ਸਾਡੇ ਪੇਪਰ ਨਹੀਂ ਨਿਕਲੇ ਹੈਗੇ ਆ ਤਾਂ ਤੁਸੀਂ 10 ਵਜੇ ਮੈਂ ਤੁਹਾਨੂੰ ਮਾ ਫੋਨ ਕਰਦੀ ਉਹ 10 ਵਜੇ ਤੋਂ ਲੈ ਕੇ ਹੁਣ ਤੱਕ ਉਹਨੇ ਕੋਈ ਮੈਸੇਜ ਨਹੀਂ ਕੋਈ ਨਹੀਂ ਫੋਨ ਵੀ ਬੰਦ ਕਰ ਰੱਖਿਆ ਰੱਖਾ ਬੜੀ ਮੁਸ਼ਕਲ ਨਾਲ ਪੈਸੇ ਕੱਠੇ ਕੀਤੇ ਵਿਆਜੂ ਚੱਕੇ ਆ ਉਹ ਉਹਨੂੰ ਕੋਈ ਅਸਰ ਨਹੀਂ ਕਿ ਕਿਦਾਂ ਛੇ ਨੇ ਭੇਜਣਾ ਕਿੱਦਾਂ ਕਰਨਾ ਆ ਕਿੰਨਾ ਮਾਤਾ ਜੀ ਕਿੰਨੇ ਸਮੇਂ ਪਹਿਲਾਂ ਕੰਮ ਅਪਲਾਈ ਕਰਵਾਇਆ ਹਾਂ ਜੀ 6 ਮਹੀਨੇ ਪਹਿਲਾਂ ਦਿੱਤਾ ਸੀ ਹੁਣ ਕਦੋਂ ਦਾ ਫੋਨ ਬੰਦ ਆ ਰਿਹਾ ਪਿਆ ਐ ਮੈਡਮ ਦਾ ਫੋਨ ਦਾ ਫੋਨ ਤਾਂ 2 ਮਹੀਨੇ ਹੀ ਹੋ ਗਏ ਕਦੇ ਚੱਕ ਲੈਂਦੀ ਆ ਕਦੇ ਬੰਦ ਕਰ ਦਿੰਦੀ ਆ ਕਦੇ ਚੱਕ ਲੈਂਦੀ ਆ ਨਾਮ ਕੀ ਆ ਉਹਦਾ ਨਾਮ ਖੁਸ਼ਰੁਇਨ ਕੋਰ ਦੱਸਦੀ ਆ ਕਦੇ ਖੁਸ਼ ਦੱਸਦੀ ਆ ਕਦੇ ਕਿਰਨਦੀਪ ਦੱਸਦੀ ਆ ਕੋਈ ਸਾਰਿਆਂ ਨੂੰ ਅਲੱਗ-ਅਲੱਗ ਨਾਮ ਦਿੱਤੇ ਹੋ ਆ ਹੁਣ ਤੁਸੀਂ ਕੰਪਲੇਂਟ ਕਰਵਾ ਕੇ ਆਏ ਹੋ ਕੀ ਮੰਗ ਕਰਦੇ ਹੋ ਅਸੀਂ ਤਾਂ ਇਹੀ ਕਹਿੰਦੇ ਸਾਡੇ ਪੈਸੇ ਵਾਪਸ ਮੋੜਨ ਸਾਡਾ ਪਾਸਪੋਰਟ ਮਿਲੇ ਹੈ ਪਹਿਲੀ ਵਾਰੀ ਪਾਸਪੋਰਟ ਲਾਇਆ ਬੱਚਿਆਂ ਨੇ ਕਮਾਣਾ ਕੀ ਹੈ ਜਿੰਨੇ ਬੱਚਾਂ ਨੂੰ ਖਰਾਬ ਕਰਕੇ ਰੱਖਤਾ ਉਹਨੇ ਇੰਨੇ-ਇੰਨੇ ਪੈਸੇ ਸਿਰ ਤੇ ਕਰਜ਼ੇ ਕਰਕੇ ਰੱਖਦੇ ਆ ਕਿਉਂਗੇ ਤੁਸੀਂ ਹਾਂਜੀ ਤੁਸੀਂ ਕੀ ਨਾ ਜੀ ਤੁਹਾਡਾ ਮੇਰਾ ਨਾਮ ਰੀਕੋ ਕਿਹੜੀ ਇੰਦੇ ਤੁਸੀਂ ਇਮੀਗ੍ਰੇਸ਼ਨ 'ਚ ਕੰਮ ਕਰਦੇ ਮੈਂ ਸਰ ਏ1 ਕੋਲੋਜੀ ਸਰਵਿਸ ਕੰਮ ਕਰਦੀ ਮੈਨੂੰ 8 ਮੰਥ ਹੋ ਗਏ ਕੰਮ ਕਰਦੀ ਨੂੰ ਆ ਹੁਣ ਕੀ ਰੌਲਾ ਜਿਹੜਾ ਪੈਸਿਆਂ ਦਾ ਹੈ ਕੀ ਕਹਿੰਦੇ ਪੈਸੇ ਸਰ ਲੋਕਾਂ ਦੀਆਂ ਪੇਮਟਾਂ ਜਿੱਦਾਂ ਬਹੁਤ ਮਰ ਗਈਆਂ ਕਿਸੇ ਦਾ 5.5 ਲੱਖਾ ਕਿਸੇ ਦਾ 3 ਨਾ ਕਿਸੇ ਦਾ 2 ਆ ਬਹੁਤ ਜਾਣਿਆਂ ਦੀਆਂ ਪੇਮਟਾਂ ਮਰ ਗਈਆਂ ਸਾਨੂੰ ਮੈਮ ਨੇ ਕਦੀ ਐਡਰੈਸ ਨੂੰ ਸਹੀ ਵੀ ਦੱਸਿਆ ਸੀਗਾ ਕਦੀ ਕਿਤੇ ਦੇ ਕਹਿੰਦੇ ਕਦੀ ਕਿਤੇ ਦੇ ਕਹਿੰਦੇ ਆ ਸਾਡੀ 2 ਮਹੀਨੇ ਦੀ ਸੈਲਰੀ ਵੀ ਨਹੀਂ ਦਿੱਤੀ ਹੈਗੀ ਜਿਹੜੇ ਲੋਕਾਂ ਤੋਂ ਪੇਮਟਾਂ ਲੈਂਦੇ ਸੀਗੇ ਹਨਾ ਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਤੁਸੀਂ ਕਾਲ ਕਰੋ ਕਿ ਅਸੀਂ ਕਾਲ ਕਰਕੇ ਉਹਨਾਂ ਤੋਂ ਪੇਮਟਾਂ ਮੰਗਾਂਦੇ ਸੀਗੇ ਉਹਨਾਂ ਦੇ ਅਕਾਊਂਟ ਵਿੱਚ ਜਾਂਦੀਆਂ ਸੀਗੀਆਂ ਜਿੰਨੀਆਂ ਵੀ ਪੇਮਟਾਂ ਹੁੰਦੀਆਂ ਸੀਗੀਆਂ ਤੇ ਕੀ ਨਾਮ ਹੈ ਮੈਡਮ ਮੈਡਮ ਦਾ ਨਾਮ ਖ ਉਹਦੇ ਕੋਈ ਐਡਰੈਸ ਵਗੈਰਾ ਦੱਸਿਆ ਨਾ ਐਡਰੈਸ ਵਗੈਰਾ ਉਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ ਕਦੀ ਚੰਡੀਗੜ੍ਹ ਦੱਸਦੇ ਕਦੀ ਜਲੰਧਰ ਦੱਸਦੇ ਆ ਕਦੀ ਰੈਂਟ ਤੇ ਦੱਸਦੇ ਆ ਸਾਨੂੰ ਉਹਨਾਂ ਨੇ ਆਪਣਾ ਡੈਸ ਕਲੀਅਰ ਨਹੀਂ ਦੱਸਿਆ ਉਹ ਹੈ ਕਿੱਥੇ ਦੇ ਆ ਸਾਡਾ ਵੀ ਉਹ ਚੈੱਕ ਕਰ ਰਹੇ ਹਾਂ ਜੀ ਨਹੀਂ ਸਾਡਾ ਵੀ ਚੈੱਕ ਕਰਦੇ ਉਹਨਾਂ ਸ਼ੁੱਕਰਵਾਰ ਦਾ 11 ਲੱਖ ਰੁਪਇਆ ਕਢਾਇਆ ਵਾ ਉਸ ਤੋਂ ਬਾਅਦ ਕੈਮਰਾ ਵੀ ਲਾ ਕੇ ਲੱਗੇ ਆ ਆਫਿਸ 'ਚ ਸਾਰਾ ਕੁਝ ਲੱਗੇ ਆ ਡਾਟਾ ਵੀ ਸਾਰਾ ਲੱਗੇ ਆ ਕੁਝ ਵੀ ਨਹੀਂ ਰਹਿ ਗਏ ਕੱਲੇ ਹਾਂਜੀ ਕਿੰਨੇ ਜਣੇ ਕੰਮ ਕਰਦੇ ਆ ਅਸੀਂ 4 ਜਣੇ ਕਰਦੇ ਆ ਕੰਮ ਹੁਣ ਇਸ ਵੇਲੇ ਕਿੰਨੇ ਜਣੇ ਆ ਅਸੀਂ ਇਸ ਟਾਈਮ 2 ਜਣ